ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ 3 ਮਹੀਨੇ 13 ਦਿਨ ਇਸ ਸਥਾਨ ਤੇ ਠਹਿਰੇ।
ਇਹ ਨਾਲ ਮਸਜਿਦ ਹੈ ਮੁਸਲਮਾਨ ਵੀਰਾਂ ਦੀ, ਬਿਲਕੁਲ ਨਾਲ ਨਾਲ ਹੈ।
ਔਰ ਆਸਾ ਦੀ ਵਾਰ ਦਾ ਸ਼ਲੋਕ ਇੱਥੇ ਹੀ ਉਹਨਾਂ ਨੇ ਉਚਾਰਨ ਕੀਤਾ ਸੀ।
ਇਹ ਬੋਲੀਆਂ ਹਨ ਕੌਰਵਾਂ ਪਾਂਡਵਾਂ ਦੇ ਵਕਤ ਦੀਆਂ। ਆਨੰਦ ਆ ਗਿਆ ਦੋਸਤੋ ਇੱਥੇ ਆ ਕੇ। ਇਤਿਹਾਸਕ ਗੁਰਦੁਆਰਾ ਹੈ ਗੁਰੂ ਨਾਨਕ ਦੇਵ ਜੀ ਦਾ।
ਪਹਿਲੀ ਪੌੜੀ ਦਾ ਪਾਠ ਸੀ ਇੱਕ ਓੰਕਾਰ ਸਤਨਾਮ। ਇੱਥੇ ਅੰਦਰਲੇ ਪਾਸੇ ਇੱਕ ਪੱਥਰ ਵੱਡੀ ਸਿਲਾ ਦੇ ਉੱਤੇ ਉਕਰਿਆ ਹੋਇਆ ਹੈ।
ਦੋਸਤੋ, ਇਹ ਉਹ ਪੱਥਰ ਦੀ ਸਿਲਾ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਨਾਲ ਮੂਲ ਮੰਤਰ ਲਿਖਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਹੈ ਪਿੰਜੌਰ ਦੇ ਵਿੱਚ। ਹੁਣ ਅਸੀਂ ਪੰਚਕੂਲੇ ਤੋਂ ਨਿਕਲ ਚੁੱਕੇ ਹਾਂ ਤੇ ਪੰਚਕੂਲੇ ਤੋਂ ਕਰੀਬ ਕਰੀਬ 25 ਮਿੰਟ ਦਾ ਰਸਤਾ ਹੈ। ਇਹ ਪੰਚਕੂਲੇ ਤੋਂ ਆਪਾਂ ਜਦੋਂ ਪਿੰਜੌਰ ਨੂੰ ਜਾਂਦੇ ਹਾਂ ਤੇ ਰਸਤੇ 'ਚ ਇੱਥੇ ਵੀ ਟੋਲ ਪਲਾਜ਼ਾ ਮਿਲੇਗਾ ਤੁਹਾਨੂੰ। ਥੋੜੀ ਥੋੜੀ ਚੜ੍ਹਾਈ ਸ਼ੁਰੂ ਹੋ ਗਈ ਹੈ ਮਿੱਤਰੋ, ਜਿਵੇਂ ਆਪਾਂ ਪਹਾੜੀ ਇਲਾਕੇ 'ਚ ਜਾਂਦੇ ਨਾ, ਉਹ ਸਿਸਟਮ ਬਣ ਗਿਆ। ਪਿੰਜੌਰ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ। ਆ ਬਾਜ਼ਾਰ ਦੇਖੋ ਪਿੰਜੌਰ ਦਾ, ਸੱਜੇ ਖੱਬੇ ਸਾਰਾ। ਗੱਡੀ ਇੱਥੇ ਲਾਈ ਹੈ, ਮੇਨ ਰੋਡ ਤੇ ਹੀ ਲੱਗੀ ਹੈ ਗੱਡੀ, ਕਿਉਂਕਿ ਗੁਰਦੁਆਰਾ ਸਾਹਿਬ ਮੇਨ ਰੋਡ ਤੇ ਹੀ ਹੈ। ਨਾਲੇ ਪਿੱਛੇ ਤੁਹਾਨੂੰ ਦਿਖ ਰਹੇ ਹੋਣੇ। ਹੁਣ ਇੱਥੇ ਗੱਡੀ ਲਾਈ ਹੈ, ਹੁਣ ਦੇਖਦੇ ਹਾਂ ਰਸਤਾ ਕਿੱਧਰ ਦੀ ਹੈ। ਇੱਧਰ ਗਲੀ ਦੇ ਵਿੱਚ ਲੱਗਦਾ ਗੁਰਦੁਆਰਾ ਸਾਹਿਬ ਦਾ ਰਸਤਾ ਹੈ, ਚੱਲਦੇ ਆ। ਇੱਧਰ ਮੰਦਿਰ ਹੈ, ਦੇਖੋ, ਸ੍ਰੀ ਸੂਰਯ ਪੁੱਤਰ ਪ੍ਰਾਚੀਨ ਮੰਦਿਰ। ਦਰਸ਼ਨ ਕਰੋ ਜੀ ਗੁਰਦੁਆਰਾ ਮੰਜੀ ਸਾਹਿਬ ਪਿੰਜੌਰ। ਪੰਚਕੂਲੇ ਤੋਂ 25 ਕੁ ਮਿੰਟ ਦਾ ਰਸਤਾ ਹੈ ਆਪਣੀ ਗੱਡੀ ਤੇ, ਉੱਦਾਂ ਬੱਸ ਤੇ ਆਓ ਤਾਂ ਥੋੜ੍ਹਾ ਟਾਈਮ ਲੱਗ ਜਾਏਗਾ। ਇੱਧਰ ਲੰਗਰ ਹਾਲ ਬਣਿਆ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਦੀ ਕੁਝ ਉਸਾਰੀ ਵੀ ਚੱਲ ਰਹੀ ਹੈ।
ਨਾਨਕ ਤਿਸ ਜਨ ਆਪ ਬੁਝਾਏ।
ਗੁਰਦੁਆਰਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਹੈ।
ਆਪ ਮੁਕਤ ਮੁਰ, ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ। ਪੂਰੇ ਗੁਰ ਕਾ ਸੁਣੀ ਉਪਦੇਸ਼,
ਪਾਰ ਬ੍ਰਹਮ ਨਿਕਟ ਕਰ ਵੇਖ।
ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਦਰ ਕੀ ਉਤਰੇ ਚਿੰਤ।
ਆਸ ਨਿਤ ਤਿਆਗੋ ਤਰੰਗ।
ਸੰਤ ਜਨਾ ਕੀ ਧੂੜ ਮਨ ਮੰਗ।
ਆਪ ਛੋੜ ਬੇਨਤੀ ਕਰੋ,
ਸਾਧ ਸੰਗ ਹਰਿ ਸਾਗਰ ਤਰੋ।
ਹਰ ਤਨ ਕੇ ਭਰ ਲਿਓ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਖੇਮ ਕੁਸਲ ਸਹਿਜ ਆਨੰਦ,
ਸਾਧ ਸੰਗ ਪਚ ਪਰਮਾਨੰਦ।
ਨਰਕ ਨਿਵਾਰ ਉਦਾਰੋ ਜੀਉ।
ਗੁਰ ਗੋਬਿੰਦ ਅੰਮ੍ਰਿਤ ਰਸ ਪੀਓ।
ਗੁਰਦੁਆਰਾ ਸਾਹਿਬ ਦੇ ਅੰਦਰ ਇਤਿਹਾਸ ਲਿਖਿਆ ਹੋਇਆ, ਮੈਂ ਇਹਦੀ ਵੀਡੀਓ ਪਾ ਦਿੱਤੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਰਾਮ ਨਾਲ ਪੜ੍ਹ ਸਕਦੇ ਹੋ। ਇਹਦਾ ਇਤਿਹਾਸ ਤੁਹਾਨੂੰ ਮੈਂ ਸਾਰਾ ਡਿਸਕ੍ਰਿਪਸ਼ਨ 'ਚ ਲਿਖ ਦਾਂਗਾ। ਇਹ ਨਾਲ ਹੀ ਮਸਜਿਦ ਵੀ ਹੈ, ਦੇਖੋ, ਮੁਸਲਮਾਨ ਵੀਰਾਂ ਦੀ ਨਾਲ ਹੀ ਮਸਜਿਦ ਹੈ। ਇੱਕ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਸਥਿਤ ਹਨ, ਬਿਲਕੁਲ ਮਹੱਲੇ ਦੇ ਵਿੱਚੋਂ ਵਿੱਚ, ਸੰਘਣਾ ਆਬਾਦੀ ਵਾਲਾ ਇਲਾਕਾ ਹੈ। ਮਿੱਤਰੋ, ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ ਬਹੁਤ ਹੀ ਰੋਚਕ ਹੈ। ਮੈਂ ਗ੍ਰੰਥੀ ਜੀ ਨੂੰ ਬੁਲਾਇਆ ਹੈ ਤਾਂ ਕਿ ਆਪਣੇ ਤੋਂ ਕੋਈ ਗਲਤੀ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣੋ ਇਤਿਹਾਸ ਗ੍ਰੰਥੀ ਜੀ ਤੋਂ, ਇਹਨਾਂ ਤੋਂ ਆਪਾਂ ਸਾਰਾ ਇਤਿਹਾਸ ਜਾਣਦੇ ਹਾਂ।
ਅੱਜ ਜਿਹੜੇ ਸਥਾਨ ਤੇ ਆਪਾਂ ਖੜੇ ਆ, ਇਹ ਸਥਾਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ 15 ਅੱਸੂ ਨੂੰ ਆਏ, 3 ਮਹੀਨੇ 13 ਦਿਨ ਇਸ ਸਥਾਨ ਤੇ ਠਹਿਰੇ, ਜਿੱਥੇ ਆ ਕੇ ਇੱਥੇ ਹੀ ਟੁੰਡੇ ਅਸਰਾਜੇ ਨੂੰ, ਜਿਹਦੇ ਹੱਥ ਨਹੀਂ ਸਨ, ਗੁਰੂ ਮਹਾਰਾਜ ਨੇ ਅੰਮ੍ਰਿਤ ਦੇ ਛੱਟਿਆਂ ਨਾਲ ਉਸ ਨੂੰ ਹੱਥ ਬਖਸ਼ੇ। ਜਿਹੜੀ ਕਿ ਆਪਾਂ ਆਸਾ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ, ਟੁੰਡੇ ਅਸਰਾਜੇ ਕੀ ਧੁੰਨੀ, ਉਹ ਇੱਥੇ ਹੀ ਸੀ ਔਰ ਆਸਾ ਦੀ ਵਾਰ ਦਾ ਸ਼ਲੋਕ ਇੱਥੇ ਹੀ ਉਹਨਾਂ ਨੇ ਉਚਾਰਨ ਕੀਤਾ ਸੀ। ਔਰ ਜਿਹੜਾ ਪਹਿਲੀ ਪੌੜੀ ਦਾ ਪਾਠ ਸੀ, ਇੱਕ ਓੰਕਾਰ ਸਤਨਾਮ, ਇੱਥੇ ਅੰਦਰਲੇ ਪਾਸੇ ਇੱਕ ਪੱਥਰ ਵੱਡੀ ਸਿਲਾ ਦੇ ਉੱਤੇ ਉਕਰਿਆ ਹੋਇਆ ਹੈ।
ਦੋਸਤੋ, ਇਹ ਉਹ ਪੱਥਰ ਦੀ ਸਿਲਾ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਨਾਲ ਮੂਲ ਮੰਤਰ ਲਿਖਿਆ ਸੀ, ਜੋ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸੁਸ਼ੋਭਿਤ ਹੈ।
ਉਹ ਉਸ ਟਾਈਮ ਦਾ ਇਤਿਹਾਸ ਹੈ ਤੇ ਗੁਰੂ ਨਾਨਕ ਦੇਵ ਜੀ ਜੀਵਨ ਯਾਤਰਾ ਕਰਦੇ ਹੋਏ 3 ਮਹੀਨੇ 13 ਦਿਨ ਇੱਥੇ ਠਹਿਰੇ, ਜਿਹੜਾ ਇੱਕ ਇਤਿਹਾਸ ਜਿੱਥੇ ਕਿ ਦੁਨੀਆ ਦੂਰੋਂ ਦੂਰੋਂ ਚੱਲ ਕੇ ਅਸੀਂ ਇਤਿਹਾਸਕ ਸਥਾਨ ਤੇ ਜਾਂਦੇ ਹਾਂ। ਇਹ ਉਹਨਾਂ ਇਤਿਹਾਸਕ ਸਥਾਨਾਂ ਦੇ ਵਿੱਚੋਂ ਹੀ ਇੱਕ ਬਹੁਤ ਵੱਡਾ ਤੀਰਥ ਹੈ ਜਿੱਥੇ ਮਨੋਕਾਮਨਾਵਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ। ਟੁੰਡੇ ਅਸਰਾਜੇ ਨੂੰ ਇੱਥੋਂ ਹੱਥ ਬਖਸ਼ੇ, ਇੱਥੇ ਆ ਕੇ ਲੋਕ ਬੜਾ ਨਤਮਸਤਕ ਹੁੰਦੇ ਨੇ। ਅਸੀਂ ਹਰ ਸਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਗਮਨ ਦਿਵਸ 15 ਅੱਸੂ ਨੂੰ ਹਰ ਸਾਲ ਇੱਥੇ ਮਨਾਇਆ ਜਾਂਦਾ ਹੈ। ਸੋ ਸਾਰੀਆਂ ਸੰਗਤਾਂ ਰਲ ਮਿਲ ਕੇ ਗੁਰੂ ਘਰ ਦਾ ਹਰਜਸ ਕਰਦੀਆਂ ਨੇ। ਸਾਰੀਆਂ ਸੰਗਤਾਂ ਰਲ ਮਿਲ ਕੇ ਪ੍ਰੇਮ ਨਾਲ ਗੁਰੂ Kirtan ਹੋ ਰਿਹਾ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਸੇਵਾ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਇਹ ਦਰਸ਼ਨ ਕਰੋ ਜੀ ਬੋਲੀ ਸਾਹਿਬ ਦੇ, ਜਿੰਨੇ ਕੁ ਹੋ ਸਕੀ ਵੀਡੀਓ ਮੈਂ ਤੁਹਾਨੂੰ ਦਿਖਾ ਦਿੰਦਾ। ਆ ਜ਼ੂਮ ਕਰਕੇ ਦੇਖੋ, ਥੱਲੇ ਪਾਣੀ ਹੈ ਪੂਰਾ, 24 ਘੰਟੇ ਆਪਣੇ ਆਪ ਪਾਣੀ ਦਾ ਸੋਮਾ ਚੋਂ ਪਾਣੀ ਨਿਕਲਦਾ ਰਹਿੰਦਾ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਉੱਪਰਲੀ ਮੰਜ਼ਿਲ ਤੇ ਆਉਣ ਦੀ ਇਜਾਜ਼ਤ ਮਿਲ ਗਈ ਹੈ। ਤੇ ਇਹ ਦੇਖੋ ਤੁਸੀਂ, ਬਿਲਕੁਲ ਸੜਕ ਦੇ ਨਾਲ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਤੇ ਆਹ ਦੇਖੋ ਹਾਈਵੇ, ਇੱਥੋਂ ਨਾਲ ਹੀ ਬਾਹਰ ਨਿਕਲੋ ਤੇ ਇੱਥੋਂ ਤੁਸੀਂ ਬਾਹਰ ਨਿਕਲੋਗੇ ਤਾਂ ਹਾਈਵੇ ਮਿਲੇਗਾ ਤੁਹਾਨੂੰ। ਇਹ ਨਾਲ ਮਸਜਿਦ ਹੈ ਮੁਸਲਮਾਨ ਵੀਰਾਂ ਦੀ, ਬਿਲਕੁਲ ਨਾਲ ਨਾਲ ਹੈ। ਸਾਰਾ ਪਿੰਜੌਰ ਸ਼ਹਿਰ ਦੇਖੋ ਇੱਥੋਂ ਦਿਖ ਰਿਹਾ ਹੈ। ਆਨੰਦ ਆ ਗਿਆ ਦੋਸਤੋ ਇੱਥੇ ਆ ਕੇ। ਇਤਿਹਾਸਕ ਗੁਰਦੁਆਰਾ ਹੈ ਗੁਰੂ ਨਾਨਕ ਦੇਵ ਜੀ ਦਾ। ਦੋਸਤੋ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਬਹੁਤ ਵੱਡੇ ਵੱਡੇ ਪਾਣੀ ਦੀਆਂ ਬੋਲੀਆਂ ਹਨ। ਇਹ ਬੋਲੀਆਂ ਹਨ ਕੌਰਵਾਂ ਪਾਂਡਵਾਂ ਦੇ ਵਕਤ ਦੀਆਂ। ਜਦੋਂ ਪਾਂਡਵ ਪਾਣੀ ਲਈ ਬੋਲੀਆਂ ਪੁੱਟਦੇ ਸੀ ਆਪਣੇ ਪਾਣੀ ਦੀ ਪੂਰਤੀ ਲਈ, ਕੌਰਵ ਉਹਦੇ ਜ਼ਹਿਰ ਮਿਲਾ ਦਿੰਦੇ ਸੀ। ਉਸ ਕਰਕੇ ਉਹਨਾਂ ਨੂੰ ਹੋਰ ਬੋਲੀਆਂ ਪੁੱਟਣੀਆਂ ਪੈਂਦੀਆਂ ਸੀ। ਪੂਰੇ ਪਿੰਜੌਰ ਵਿੱਚ ਇੱਦਾਂ ਦੀਆਂ 10-12 ਬੋਲੀਆਂ ਹਨ। ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਹਨ। ਆਹ ਦੇਖੋ ਸਾਰੀ ਬੋਲੀਆਂ ਇੱਕ ਪਾਸੋਂ ਦੂਜੇ ਪਾਸੇ ਤੱਕ ਦੇਖੋ ਕਿੰਨੀ ਵੱਡੀ ਬਣੀ ਹੋਈ ਹੈ। ਪੂਰੀ ਬੋਲੀ ਕੁਦਰਤੀ ਹੈ, 24 ਘੰਟੇ ਇਹਦੇ ਵਿੱਚ ਪਾਣੀ ਆਉਂਦਾ ਰਹਿੰਦਾ ਹੈ। ਜੇ ਆਪਾਂ ਸੋਚੀਏ ਤਾਂ ਬਹੁਤ ਵੱਡੀ ਗੱਲ ਹੈ ਔਰ ਪਾਣੀ ਵੀ ਆਪਣੇ ਆਪ ਸਾਫ਼ ਹੁੰਦਾ ਰਹਿੰਦਾ ਹੈ। ਮੰਜੀ ਸਾਹਿਬ ਗੁਰਦੁਆਰਾ ਸਾਹਿਬ ਜਿਹੜੇ ਪਿੰਜੌਰ 'ਚ ਹਨ, ਤੁਹਾਨੂੰ ਦਰਸ਼ਨ ਕਰਾ ਦਿੱਤੇ ਹਨ ਤੇ ਜਿੰਨਾ ਹੋ ਸਕਿਆ ਇਤਿਹਾਸ ਮੈਂ ਡਿਸਕ੍ਰਿਪਸ਼ਨ 'ਚ ਪਾ ਦਿੱਤਾ ਹੈ, ਤੁਸੀਂ ਉੱਥੋਂ ਪੜ੍ਹ ਲਿਓ। ਗੁਰਦੁਆਰਾ ਸਾਹਿਬ ਦੀ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।